ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਘਰ ਦੇ ਦੋ ਮੈਂਬਰ ਸਵੇਰੇ ਜਲਦੀ ਉੱਠ ਕੇ, ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਇੱਕ ਪਾਠ ਕਰਨ ਦੇ ਨਾਲ-ਨਾਲ ਦੋ ਕੰਮ ਹੋਰ ਕਰਨ, ਤਾਂ ਉਸ ਘਰ ਪਰਿਵਾਰ ਦੀ ਤਰੱਕੀ, ਬਰਕਤ, ਸੁੱਖ ਸ਼ਾਂਤੀ ਦਿਨੋਂ ਦਿਨ ਵੱਧਦੀ ਜਾਂਦੀ ਆ। ਤਾਂ ਉਹ ਕਿਹੜਾ ਪਾਠ ਆ ਤੇ ਘਰ ਦੇ ਕਿਹੜੇ ਦੋ ਮੈਂਬਰਾਂ ਨੇ ਕਰਨਾ ਹੈ, ਇਸ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਵੈਸੇ ਤਾਂ ਆਪਣੇ ਸਭ ਦੇ ਲਈ ਅੰਮ੍ਰਿਤ ਵੇਲੇ ਉੱਠਣਾ ਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਬਹੁਤ ਜ਼ਰੂਰੀ ਆ। ਕਿਸੇ ਇੱਕ ਦਿਨ ਦੇ ਲਈ ਸਾਨੂੰ ਛੂਟ ਨਹੀਂ ਮਿਲੀ ਕਿ ਅੰਮ੍ਰਿਤ ਵੇਲੇ ਦੇ ਵਿੱਚ ਨਾਗਾ ਪੈ ਜਾਵੇ, ਭਾਵੇਂ ਸਰੀਰ ਬਿਮਾਰ ਆ, ਸਾਨੂੰ ਕੋਈ ਜ਼ਰੂਰੀ ਕੰਮ ਆ, ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਹੋਵੇ, ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ ਬਹੁਤ ਜ਼ਰੂਰੀ ਆ। ਪਰ ਫਿਰ ਵੀ ਕੁਝ ਪਰਿਵਾਰ ਐਸੇ ਨੇ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ, ਉੱਠ ਕੇ ਨਾਮ ਨਹੀਂ ਜਪ ਪਾਉਂਦੇ, ਤਾਂ ਉਹਨਾਂ ਨੂੰ ਮਹਾਂਪੁਰਖ ਜੀ ਕਹਿੰਦੇ ਨੇ ਕਿ ਭਾਈ ਜੇਕਰ ਪੂਰਾ ਪਰਿਵਾਰ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਦਾ, ਉੱਠ ਕੇ ਨਾਮ ਨਹੀਂ ਜਪਦਾ, ਤਾਂ ਇਹ ਦੋ ਜੀ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪ ਕੇ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ, ਤਾਂ ਦੇਖਣਾ ਸਾਡੇ ਘਰ ਪਰਿਵਾਰ ਦੀ ਬਰਕਤ ਦਿਨੋਂ ਦਿਨ ਵਧੇਗੀ, ਘਰ ਪਰਿਵਾਰ ਦੀ ਸੁੱਖ ਸ਼ਾਂਤੀ, ਤੰਦਰੁਸਤੀ, ਤਰੱਕੀ ਵਧੇਗੀ। ਉਹ ਦੋ ਜੀ ਕਿਹੜੇ ਨੇ? ਪਹਿਲਾ ਹੈ ਰੋਟੀ ਕਮਾਉਣ ਵਾਲਾ ਤੇ ਦੂਸਰਾ ਹੈ ਰੋਟੀ ਪਕਾਉਣ ਵਾਲਾ। ਭਾਵ ਕਿ ਇੱਕ ਉਹ ਜੀ ਜੋ ਸਾਡੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਕਿਰਤ ਕਮਾਈ ਕਰਦਾ ਹੈ, ਕਮਾਈ ਕਰਕੇ ਘਰ ਵਿੱਚ ਲੈ ਕੇ ਆਉਂਦਾ ਹੈ, ਤੇ ਦੂਸਰੀ ਬੀਬੀ ਜੋ ਉਸ ਕਿਰਤ ਕਮਾਈ ਨੂੰ ਘਰ ਪਰਿਵਾਰ ਦੇ ਵਿੱਚ ਸਹੀ ਤਰੀਕੇ ਦੇ ਨਾਲ ਵਰਤਦੀ ਹੈ, ਆਪਣੇ ਘਰ ਪਰਿਵਾਰ ਦੀ ਸਾਂਭ ਸੰਭਾਲ ਕਰਦੀ ਆ, ਆਪਣੇ ਘਰ ਦੇ ਜੀਆਂ ਦਾ ਧਿਆਨ ਰੱਖਦੀ ਆ, ਉਹਨਾਂ ਦੇ ਲਈ ਅੰਨ ਪਾਣੀ ਤਿਆਰ ਕਰਦੀ ਆ। ਇਹਨਾਂ ਦੇ ਲਈ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਬਹੁਤ ਜ਼ਰੂਰੀ ਆ ਅਤੇ ਇਹਨਾਂ ਦਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਗੁਰੂ ਸਾਹਿਬ ਜੀ ਨੇ ਖਾਸ ਹਦਾਇਤ ਦਿੱਤੀ ਆ, ਉਪਦੇਸ਼ ਦਿੱਤਾ ਹੈ ਇਹਨਾਂ ਨੂੰ ਕਿ ਇਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ।
ਤੇ ਫਿਰ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨੀ ਹੈ। ਭੈਣਾਂ ਬੀਬੀਆਂ ਕਹਿ ਦਿੰਦੀਆਂ ਨੇ ਕਿ ਸਾਰੇ ਹੀ ਨਿਯਮ ਆ ਬੀਬੀਆਂ ਦੇ ਲਈ ਹੀ ਬਣਾਏ ਨੇ, ਕੀ ਗੱਲ ਬੀਬੀਆਂ ਦਾ ਅੰਮ੍ਰਿਤ ਵੇਲੇ ਉੱਠਣਾ ਕਿਉਂ ਜ਼ਰੂਰੀ ਆ? ਤੇ ਬੀਬੀਆਂ ਦੇ ਅੱਗੇ ਬੇਨਤੀ ਆ ਕਿ ਭਾਈ ਸਾਡਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਸਾਡੇ ਗੁਰੂ ਪਿਤਾ ਨੇ ਸਾਨੂੰ ਹੁਕਮ ਕੀਤਾ ਹੈ, ਗੁਰੂ ਦਾ ਉਪਦੇਸ਼ ਆ ਵੀਰਾਂ ਦੇ ਲਈ ਵੀ ਜੋ ਉਪਦੇਸ਼ ਆ ਉਹ ਵੀ ਆਪਾਂ ਇੱਕ ਸਾਖੀ ਦੇ ਰਾਹੀਂ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਬੀਬੀਆਂ ਦੇ ਲਈ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਉਹਨਾਂ ਨੇ ਆਪਣੀ ਬੇਟੀ ਵੀਰੋ ਜੀ ਦਾ ਆਨੰਦ ਕਾਰਜ ਕੀਤਾ, ਭਾਵ ਕਿ ਜਦੋਂ ਉਹਨਾਂ ਦਾ ਵਿਆਹ ਕੀਤਾ, ਤਾਂ ਗੁਰੂ ਸਾਹਿਬ ਜੀ ਨੇ ਸਾਰੀਆਂ ਰਸਮਾਂ ਤੋਂ ਬਾਅਦ ਜਦੋਂ ਡੋਲੀ ਦੀ ਰਸਮ ਹੋਈ, ਡੋਲੀ ਤੋਰਨ ਲੱਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਅੱਗੇ ਹੋ ਕੇ ਬੀਬੀ ਵੀਰੋ ਜੀ ਨੂੰ ਕੁਝ ਸਿੱਖਿਆਵਾਂ ਦਿੱਤੀਆਂ ਸਨ, ਉਪਦੇਸ਼ ਦਿੱਤੇ ਸਨ। ਉਹਨਾਂ ਦੇ ਵਿੱਚੋਂ ਕੁਝ ਸਿੱਖਿਆਵਾਂ, ਕੁਝ ਉਪਦੇਸ਼ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਕਿਉਂਕਿ ਜੋ ਉਪਦੇਸ਼ ਬੀਬੀ ਵੀਰੋ ਜੀ ਨੂੰ ਮਿਲੇ ਸੀ ਉਹੀ ਆਪਣੇ ਲਈ ਵੀ ਬਹੁਤ ਜ਼ਰੂਰੀ ਆ। ਜੇਕਰ ਆਪਾਂ ਆਪਣੇ ਗੁਰੂ ਪਾਤਸ਼ਾਹ ਨੂੰ ਆਪਣੇ ਗੁਰੂ ਪਿਤਾ ਮੰਨ, ਫਿਰ ਉਹ ਉਪਦੇਸ਼ ਸਾਡੇ ਲਈ ਵੀ ਮੰਨਣੇ ਜ਼ਰੂਰੀ ਆ। ਖਾਸ ਕਰਕੇ ਸਿੱਖ ਧਰਮ ਦੇ ਵਿੱਚ ਜੋ ਬੀਬੀਆਂ ਨੇ ਉਹ ਤਾਂ ਜ਼ਰੂਰ ਮੰਨਣ। ਸਤਿਗੁਰ ਸੱਚੇ ਪਾਤਸ਼ਾਹ ਨੇ ਬੀਬੀ ਵੀਰੋ ਜੀ ਨੂੰ ਕਿਹਾ, ਧੀਏ ਸਹੁਰੇ ਘਰ ਦੇ ਵਿੱਚ ਜਾ ਰਹੀ ਆ ਤਾਂ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖ, ਇਹ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਪੱਕੇ ਕੀਤੇ ਤਾਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਤੇਰੀ ਝੋਲੀ ਦੇ ਵਿੱਚ ਪੈਣਗੀਆਂ। ਪਹਿਲੀ ਗੱਲ ਕਹੀ ਕਿ ਧੀਏ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ, ਘਰ ਦੇ ਜੀਆਂ ਦੇ ਉੱਠਣ ਤੋਂ ਪਹਿਲਾਂ ਉੱਠ ਜਾਣਾ ਤੇ ਘਰ ਦੇ ਜੀਆਂ ਦੇ ਸੌਣ ਤੋਂ ਮਗਰੋਂ ਸੌਣਾ, ਭਾਵ ਕਿ ਆਪਣੀਆਂ ਜੋ ਵੀ ਜ਼ਿੰਮੇਵਾਰੀਆਂ ਨੇ ਨਾ ਉਹਨਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਾ। ਉਸ ਤੋਂ ਬਾਅਦ ਕਿਹਾ ਕਿ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ, ਪਤੀ ਦੀ ਸੇਵਾ ਸਤਿਕਾਰ ਕਰਨਾ, ਆਪਣੇ ਬਜ਼ੁਰਗਾਂ ਦਾ ਤਾਂ ਕਿ ਸੱਸ ਸਹੁਰਾ ਸਾਹਿਬ ਦਾ ਸਤਿਕਾਰ ਕਰਨਾ ਹੈ, ਉਹਨਾਂ ਦੀ ਸੇਵਾ ਕਰਨੀ ਆ। ਇੱਥੇ ਖਾਸ ਸਿੱਖਿਆ ਬੀਬੀ ਜੀ ਨੂੰ ਦਿੱਤੀ ਸੀ ਕਿ ਭੁੱਲ ਕੇ ਵੀ ਕਦੇ ਆਪਣੇ ਸੱਸ ਸਹੁਰੇ ਸਾਹਿਬ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਤਾਂ ਦੂਰ ਦੀ ਗੱਲ ਜੇ ਕਿਤੇ ਤੇਰੇ ਸੱਸ ਸਹੁਰੇ ਦੀ ਕੋਈ ਨਿੰਦਿਆ ਕਰਦਾ ਹੋਵੇ ਨਾ, ਉਹਦੇ ਵਿੱਚ ਨਾ ਹਾਂ ਹੁੰਗਾਰਾ ਵੀ ਨਹੀਂ ਭਰਨਾ, ਤੇਰੇ ਕੰਨਾਂ ਦੇ ਵਿੱਚ ਉਹਨਾਂ ਦੀ ਨਿੰਦਿਆ ਚੁਗਲੀ ਨਹੀਂ ਪੈਣੀ ਚਾਹੀਦੀ। ਇਹ ਸਾਰੀਆਂ ਸਿੱਖਿਆਵਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੀ ਬੇਟੀ ਵੀਰੋ ਜੀ ਨੂੰ ਦਿੱਤੀਆਂ। ਤੇ ਫਿਰ ਇਹਨਾਂ ਸਿੱਖਿਆਵਾਂ ਆਪਣੇ ਲਈ ਵੀ ਜ਼ਰੂਰੀ ਆ। ਜੇ ਆਪਾਂ ਵੀ ਆਪਣੇ ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਆ, ਬਰਕਤਾਂ ਚਾਹੁੰਦੇ ਆ, ਤਾਂ ਗੁਰੂ ਪਾਤਸ਼ਾਹ ਜੀ ਦੀਆਂ ਇਹ ਸਿੱਖਿਆਵਾਂ ਨੂੰ ਜ਼ਰੂਰ ਮੰਨਣਾ ਹੈ। ਭੈਣੋ, ਉੱਠਣਾ ਤਾਂ ਆਉਂਦਾ ਹੀ ਆ, ਕਿਉਂਕਿ ਹਰ ਘਰ ਦਾ ਨਿਯਮ ਆ ਕਿ ਸਭ ਤੋਂ ਪਹਿਲਾਂ ਘਰ ਦੀ ਔਰਤ ਹੀ ਉੱਠਦੀ ਆ, ਉੱਠ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਦੀ ਆ, ਫਿਰ ਬਾਕੀ ਘਰ ਦੇ ਜੀਅ ਉੱਠਦੇ ਨੇ।
ਜਦੋਂ ਉੱਠਣਾ ਹੀ ਆ ਤਾਂ ਫਿਰ ਅੱਧਾ ਘੰਟਾ, 1 ਘੰਟਾ ਪਹਿਲਾਂ ਕੀ ਤੇ ਮਗਰੋਂ ਕੀ, ਜੇ ਦੁਪਹਿਰ ਵਿੱਚ ਸਮਾਂ ਮਿਲੇਗਾ ਤਾਂ ਉਦੋਂ ਸੌਂ ਜਾਣਾ, ਉਦੋਂ ਆਰਾਮ ਕਰ ਲੈਣਾ, ਪਰ amritvela ਮਿਸ ਨਹੀਂ ਕਰਨਾ। ਅੰਮ੍ਰਿਤ ਵੇਲੇ ਉੱਠਣਾ ਸਿਰਫ ਘਰ ਪਰਿਵਾਰ ਦੇ ਲਈ ਜ਼ਰੂਰੀ ਨਹੀਂ, ਆਪਣੇ ਆਪ ਦੇ ਲਈ ਵੀ ਜ਼ਰੂਰੀ ਆ, ਕਿਉਂਕਿ ਅੰਮ੍ਰਿਤ ਵੇਲੇ ਵਿੱਚ ਉੱਠਾਂਗੇ ਤਾਂ ਸਭ ਤੋਂ ਪਹਿਲਾਂ ਰੱਬ ਦਾ ਨਾਮ ਜਪ ਕੇ ਆਪਣੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਹਾਸਲ ਕੀਤੀਆਂ ਜਾ ਸਕਦੀਆਂ ਨੇ। ਫਿਰ ਜਿਹੜੇ ਸਾਡੇ ਕੰਮਾਂ ਕਾਰਾਂ ਦੀ ਭੱਜ ਦੌੜ ਆ ਨਾ, ਉਹ ਵੀ ਘੱਟ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਸਵੇਰੇ ਜਲਦੀ ਉੱਠਦੇ ਹਾਂ ਤਾਂ ਸਾਡੇ ਸਾਰੇ ਹੀ ਕੰਮ ਧੰਦੇ ਸਹੀ ਤਰੀਕੇ ਦੇ ਨਾਲ, ਸਹੀ ਸਮੇਂ ਦੇ ਨਾਲ ਹੋ ਜਾਂਦੇ ਨੇ, ਕਿਉਂਕਿ ਘਰ ਦੇ ਵਿੱਚ ਕੰਮਾਂ ਕਾਰਾਂ ਦਾ ਹੀ ਕਲੇਸ਼ ਬਣਿਆ ਰਹਿੰਦਾ ਹੈ। ਪਰ ਜੋ ਬੀਬੀਆਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੀਆਂ ਨੇ, ਉਹਨਾਂ ਘਰਾਂ 'ਚ ਕਦੇ ਵੀ ਕੰਮ ਨੂੰ ਲੈ ਕੇ ਕਲੇਸ਼ ਨਹੀਂ ਪੈਂਦਾ, ਕਿਉਂਕਿ ਜਦੋਂ ਆਪਾਂ ਗੁਰੂ ਦਾ ਗਿਆਨ ਹਾਸਿਲ ਕਰਦੇ ਤਾਂ ਇਹ ਸਾਰੇ ਗੁਣ, ਸਹਿਣਸ਼ੀਲਤਾ, ਇਹ ਆਪਣੇ ਆਪ ਹੀ ਅੰਦਰੋਂ ਆਉਣੇ ਸ਼ੁਰੂ ਹੋ ਜਾਂਦੇ ਆ। ਤਾਂ ਭੈਣਾਂ ਬੀਬੀਆਂ ਦੇ ਅੱਗੇ ਖਾਸ ਬੇਨਤੀਆਂ ਨੇ ਕਿ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ, 3 ਤੋਂ 5 ਦੇ ਵਿਚਕਾਰ ਉੱਠ ਜਾਣਾ, ਉੱਠ ਕੇ ਇਸ਼ਨਾਨ ਕਰਕੇ gurbani ਦਾ ਪਾਠ ਕਰਕੇ ਫਿਰ ਆਪਣੇ ਕੰਮਾਂ ਕਾਰਾਂ ਨੂੰ ਕਰਨਾ। ਦਿਨ ਦੀ ਸ਼ੁਰੂਆਤ gurbani ਦੇ ਪਾਠ ਤੋਂ ਹੀ ਕਰਨੀ ਹੈ, ਭਾਵੇਂ japjisahib ਜੀ ਦਾ ਇੱਕ ਪਾਠ ਕਰ ਲਓ, ਫਿਰ ਭਾਵੇਂ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ। ਕੰਮ ਸਾਰਾ ਦਿਨ ਨਹੀਂ ਮੁੱਕਦੇ, ਪਰ ਜੇਕਰ ਇਹਨਾਂ ਕੰਮਾਂ ਕਾਰਾਂ ਨੂੰ ਕਰਦਿਆਂ ਹੋਇਆਂ ਆਪਾਂ ਨਾਲ ਨਾਲ ਨਾਮ ਜਪੀਏ ਤਾਂ ਉਹਨਾਂ ਕੰਮਾਂ 'ਚ ਕਿੰਨੀ ਬਰਕਤ ਪਵੇਗੀ, ਸਾਡੇ ਮਨ ਨੂੰ ਕਿੰਨਾ ਸਕੂਨ ਮਿਲੇਗਾ। ਹੁਣ ਸਵੇਰੇ ਸਵੇਰੇ ਆਪਾਂ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ ਹਾਂ, ਉਦੋਂ ਵਾਹਿਗੁਰੂ ਵਾਹਿਗੁਰੂ ਜਪਦੇ ਹਾਂ, ਚਾਹ ਪਾਣੀ ਨਾਸ਼ਤਾ ਤਿਆਰ ਕਰ ਲਈਏ। ਫਿਰ ਉਸ ਤੋਂ ਬਾਅਦ ਝਾੜੂ ਬੌਕਰ ਸਾਫ਼ ਸਫਾਈਆਂ ਦੇ ਕੰਮ ਕਰਨੇ ਨੇ, ਉਹ ਵੀ ਇਸੇ ਤਰ੍ਹਾਂ ਨਾਮ ਜਪਦੇ ਹਾਂ, ਕਿਉਂਕਿ ਪਾਤਸ਼ਾਹ ਕਹਿੰਦੇ ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਨਾਮ ਜਪਣਾ ਹੈ। ਚੌਥੇ ਪਾਤਸ਼ਾਹ ਦਾ ਤਾਂ ਆਪਣੇ ਲਈ ਇਹ ਹੁਕਮ ਆ ਕਿ ਅੰਮ੍ਰਿਤ ਵੇਲੇ ਤੇ ਸ਼ਾਮ ਦੇ ਨਿਤਨੇਮ ਤੋਂ ਇਲਾਵਾ ਸਵਾਸ ਸਵਾਸ ਸਿਮਰਨ ਕਰਨਾ। ਤਾਂ ਇਹ ਬੇਨਤੀ ਸਿੱਖਾਂ ਨੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਆ ਕੇ ਕੀਤੀ ਕਿ ਪਾਤਸ਼ਾਹ, ਗੁਰੂ ਪਿਤਾ ਦਾ ਇਹ ਹੁਕਮ ਆ ਕਿ ਸਵਾਸ ਸਵਾਸ ਸਿਮਰਨ ਕਰਨਾ, ਪਰ ਅਸੀਂ ਤਾਂ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਦੇ ਵਿੱਚ ਸਵਾਸ ਸਵਾਸ ਸਿਮਰਨ ਕਰ ਹੀ ਨਹੀਂ ਪਾਉਂਦੇ, ਕਿਉਂਕਿ ਮਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ, ਸਾਡਾ ਇੰਨਾ ਰਿਆਜ਼ ਹੀ ਨਹੀਂ ਬਣਿਆ, ਫਿਰ ਸਾਡਾ ਭਲਾ ਕਿੰਜ ਹੋਣਾ। ਉੱਥੇ ਪੰਜਵੇਂ ਪਾਤਸ਼ਾਹ ਨੇ ਕਿਹਾ ਕਿ ਭਾਈ ਜੇਕਰ ਕੋਈ ਮਨੁੱਖ ਅੰਮ੍ਰਿਤ ਵੇਲੇ ਦੇ ਨੇਮ ਦੇ ਨਾਲ ਨਾਲ ਇੱਕ sukhmani sahib ਜੀ ਦਾ ਪਾਠ ਕਰ ਲਵੇ ਤਾਂ ਉਹਦੇ 24 ਘੰਟਿਆਂ ਦੇ ਸਵਾਸ ਸਫਲ ਹੋ ਜਾਂਦੇ ਆ। ਫਿਰ ਕਿੰਨੀ ਛੂਟ ਮਿਲ ਗਈ ਤੇ ਭੈਣਾਂ ਬੀਬੀਆਂ ਦਾ ਆਰਾਮ ਦੇ ਨਾਲ ਘਰ ਦੇ ਵਿੱਚ ਰਹਿ ਕੇ sukhmani sahib ਜੀ ਦਾ ਪਾਠ ਵੀ ਕਰ ਸਕਦੀਆਂ ਨੇ। ਹੁਣ ਗੱਲ ਕਰਦੇ ਹਾਂ ਆਪਾਂ ਉਹਨਾਂ ਵੀਰਾਂ ਦੀ ਜੋ ਆਪਣੇ ਘਰ ਦੇ ਵਿੱਚ ਕਿਰਤ ਕਮਾਈ ਕਰਕੇ ਲੈ ਕੇ ਆਉਂਦੇ ਨੇ। ਉਹਨਾਂ ਨੂੰ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਇਹੀ ਹੁਕਮ ਕੀਤਾ ਕਿ ਭਾਈ ਜੇਕਰ ਕੋਈ ਮਨੁੱਖ ਆਪਣੇ ਘਰ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਇਮਾਨਦਾਰੀ ਦੇ ਨਾਲ ਨਿਭਾ ਰਿਹਾ ਹੈ, ਸਵੇਰੇ ਉੱਠ ਕੇ ਇੱਕ japjisahib ਜੀ ਦਾ ਪਾਠ ਵੀ ਕਰ ਲਵੇ ਨਾ, ਉਹਦਾ ਉਹ ਵੀ ਪ੍ਰਵਾਨ ਆ, ਕਿਉਂਕਿ ਆਪਾਂ ਸਮਝਦੇ ਹਾਂ ਕਿ ਜੋ ਜੀ ਆਪਣੇ ਘਰ ਪਰਿਵਾਰ ਦੇ ਲਈ ਕਿਰਤ ਕਮਾਈ ਕਰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹੱਡ ਤੋੜ ਵੀ ਮਿਹਨਤ ਕਰਦਾ ਹੈ, ਸਵੇਰ ਦਾ ਥੱਕਿਆ ਟੁੱਟਿਆ ਜਦੋਂ ਘਰ ਆਉਂਦਾ ਤਾਂ ਉਹਨੂੰ ਆਰਾਮ ਵੀ ਜ਼ਰੂਰੀ।
ਤੁਹਾਨੂੰ ਆਰਾਮ ਵੀ ਜ਼ਰੂਰੀ ਆ। ਕਈ ਭੈਣ ਭਰਾ ਬਹੁਤ ਦੇਰ ਰਾਤ ਤੱਕ ਡਿਊਟੀਆਂ ਕਰਕੇ ਘਰ ਆਉਂਦੇ ਨੇ, ਉਹਨਾਂ ਤੋਂ ਅੰਮ੍ਰਿਤ ਵੇਲੇ 2-2.5 ਘੰਟੇ ਨਹੀਂ ਸੰਭਾਲੇ ਜਾਂਦੇ। ਪਾਤਸ਼ਾਹ ਨੇ ਉਹਨਾਂ ਨੂੰ ਵੀ ਛੂਟ ਦਿੱਤੀ ਆ, ਪਰ ਛੂਟ ਇਹ ਨਹੀਂ ਦਿੱਤੀ ਵੀ ਅੰਮ੍ਰਿਤ ਵੇਲੇ ਦੇ ਵਿੱਚ ਸੁੱਤੇ ਰਹਿਣਾ, ਉੱਠਣਾ ਜ਼ਰੂਰ ਆ। ਉੱਠ ਕੇ ਇੱਕ japji sahib ਜੀ ਦਾ ਪਾਠ ਕਰ ਲਓ, ਫਿਰ ਦਿਨ ਭਰ ਦੇ ਵਿੱਚ ਉਸੇ ਤਰ੍ਹਾਂ moolmantar ਜੀ ਦਾ ਜਾਪ ਕਰੋ। ਕੰਮਕਾਰ ਕਰਦਿਆਂ ਹੋਇਆਂ moolmantar ਜੀ ਦਾ ਜਾਪ, ਵਾਹਿਗੁਰੂ ਜੀ ਦਾ ਜਾਪ ਕਰ ਲਈਏ। ਜੇ ਸਾਡੀ ਕਿਰਤ ਕਮਾਈ ਹੱਕ ਸੱਚ ਦੀ ਹੈ ਨਾ, ਤਾਂ ਫਿਰ ਉਹ ਕਿਰਤ ਕਮਾਈ ਹੀ ਬੰਦਗੀ ਬਣ ਜਾਂਦੀ ਆ। ਹੱਕ ਸੱਚ ਦੀ ਕਿਰਤ ਕਮਾਈ, ਉਸ 'ਚ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਤੇ ਜਦੋਂ ਵੀ ਆਪਣਾ ਕੰਮ ਕਰਨਾ, ਭਾਵੇਂ ਉਹ ਭੈਣਾਂ ਨੇ ਭਾਵੇਂ ਵੀਰਾਂ ਨੇ, ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ। ਤਾਂ ਇਹ ਭੈਣਾਂ ਬੀਬੀਆਂ ਦੇ ਲਈ, ਸਭ ਦੇ ਲਈ ਉਪਦੇਸ਼ ਹੈ ਕਿ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਕਰਨਾ, ਆਪਣੇ ਕੰਮ ਧੰਦੇ ਕਰਨ ਤੋਂ ਪਹਿਲਾਂ gurbani ਦਾ ਪਾਠ ਕਰਨਾ ਹੈ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਕੰਮਾਂ ਨੂੰ ਹੱਥ ਪਾਉਣਾ। ਹੋ ਸਕੇ ਤਾਂ ਕੰਮਕਾਰ ਕਰਦਿਆਂ ਵੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਤੇ ਜਦੋਂ ਵੀ ਆਪਣੀ ਕਿਰਤ ਕਮਾਈ ਕਰਨੀ ਸ਼ੁਰੂ ਕਰਨੀ ਆ ਨਾ, ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਆ ਜਿਹਦੇ ਨਾਲ ਮੈਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹਾਂ। ਜਿਸ ਜੀ ਦੇ ਉੱਤੇ ਘਰ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਹੈ, ਉਹਨੂੰ ਆਪਣਾ ਖਾਸ ਧਿਆਨ ਰੱਖਣਾ ਵੀ ਜ਼ਰੂਰੀ ਆ, ਕਿਉਂਕਿ ਜੇਕਰ ਉਹ ਠੀਕ ਰਹੇਗਾ ਤਾਂ ਹੀ ਬਾਕੀਆਂ ਦਾ ਧਿਆਨ ਰੱਖੇਗਾ। ਸਵੇਰ ਦੀ ਸੈਰ ਕਰਨੀ ਬਹੁਤ ਜ਼ਰੂਰੀ ਆ। ਬਾਕੀ ਜੇ ਆਪਾਂ ਇਹ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਬਣਾਵਾਂਗੇ ਤਾਂ ਸਾਡੇ ਬੱਚੇ ਸਾਨੂੰ ਦੇਖਦੇ ਨੇ, ਉਹਨਾਂ ਦੇ ਨਿਯਮ ਆਪਣੇ ਆਪ ਪੱਕੇ ਹੋਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗੇਗਾ ਕਿ ਸਾਡੇ ਮਾਂ-ਬਾਪ ਇਹ ਕੰਮ ਕਰਦੇ ਨੇ, ਸਾਡੇ ਭੈਣ ਭਰਾ ਜੋ ਕੰਮ ਕਰਦੇ ਨੇ ਉਹ ਸਾਡੇ ਲਈ ਵੀ ਕਰਨੇ ਜ਼ਰੂਰੀ ਆ। ਕਿਉਂਕਿ ਅਕਸਰ ਕਿਹਾ ਜਾਂਦਾ ਹੈ ਨਾ, ਬੱਚੇ ਓਨੇ ਸਮਝਾਇਆਂ ਨਹੀਂ ਸਿੱਖਦੇ ਜਿੰਨਾ ਆਪਾਂ ਨੂੰ ਦੇਖ ਦੇਖ ਕੇ ਸਿੱਖਦੇ ਆ। ਆਪਣੇ ਘਰ ਦੇ ਵਿੱਚ ਅੰਮ੍ਰਿਤ ਵੇਲੇ ਦਾ ਨਿਯਮ, ਇਸ਼ਨਾਨ ਕਰਨ ਦਾ, ਬਾਣੀ ਪੜ੍ਹਨ ਦਾ ਨਿਯਮ ਪੱਕਾ ਹੋਣਾ ਚਾਹੀਦਾ ਹੈ। ਰੋਟੀ ਖਾਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਰੋਟੀ ਖਾਣ ਵੇਲੇ ਟੀਵੀ ਨਹੀਂ ਦੇਖਣਾ, ਮੋਬਾਈਲ ਨਹੀਂ ਚਲਾਉਣਾ, ਸਖਤ ਹਦਾਇਤ ਹੋਣੀ ਚਾਹੀਦੀ ਹੈ ਘਰ ਦੇ ਵਿੱਚ ਅਤੇ ਸਵੇਰ ਦੀ ਸੈਰ ਆਪਣੇ ਸਰੀਰ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ। ਆਪ ਵੀ ਸੈਰ ਕਰਨੀ ਹੈ, ਬੱਚਿਆਂ ਤੋਂ ਵੀ ਕਰਵਾਉਣੀ ਹੈ, ਕਿਉਂਕਿ ਜੇ ਸਾਡਾ ਸਰੀਰ ਤੰਦਰੁਸਤ ਨਰੋਆ ਹੈ ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਸਕਦੇ ਹਾਂ। ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।